ਸ਼ਾਮ ਦਾ ਵਕਤ ਸੀ ਤੇ ਸੂਰਜ ਵੀ ਹੌਲੀ-ਹੌਲੀ ਬੱਦਲਾਂ ਦੇ ਵਿੱਚ ਲੁਕਦਾ ਚਲਿਆ ਜਾ ਰਿਹਾ ਸੀ ਤੇ ਚੰਦਰਮਾ ਜੋ ਕਿ ਆਪਣੀ ਰੋਸ਼ਨੀ ਦੇਣ ਦੇ ਜੋਬਨ ਤੇ ਸੀ। ਐਸੇ ਦੌਰਾਨ ਹੀ ਪਟਿਆਲਾ ਤੋਂ ਦਿੱਲੀ ਵੱਲ ਜਾ ਰਿਹਾ ਸੀ ਟਰੱਕ ਡਰਾਈਵਰ ਸੁਰਜੀਤ ਸਿੰਘ, ਜੋ ਕਿ ਇੱਕ ਨਿਹੰਗ ਸਿੰਘ ਲੀਲਾ ਚੋਲਾ ਤੇ ਸ਼ਸਤਰ ਪਾਇਆ ਹੋਇਆ ਤੇ ਟਰੱਕ ਦੀ ਖੱਬੀ ਸੀਟ ਦੇ ਉੱਪਰ ਸਾਢੇ ਚਾਰ ਫੁੱਟ ਦੀ ਕਿਰਪਾਨ ਰੱਖੀ ਹੋਈ। ਉਹ ਸਿਰਫ ਟਰੱਕ ਡਰਾਈਵਰ ਨਹੀਂ ਸੀ, ਬਲਕਿ ਧਰਮ ਦਾ ਸੂਰਮਾ ਸੀ। ਗੁਰੂ ਸਾਹਿਬਾਂ ਦੀ ਬਾਣੀ ਉਸ ਦੇ ਰੂਹ ਵਿੱਚ ਵਸਦੀ ਸੀ ਤੇ ਨਿਗਾਹਾਂ ਹਮੇਸ਼ਾ ਚੌਕਸ, ਦਿਲ 'ਚ ਹਮੇਸ਼ਾ ਇੱਕੋ ਖਿਆਲ ਕਿ ਜਿੱਥੇ ਜ਼ੁਲਮ ਵੇਖੋ ਉੱਥੇ ਗੁਰੂ ਦਾ ਸਿੰਘ ਕਦੇ ਚੁੱਪ ਨਾ ਰਹੇ। ਜਦੋਂ ਬਠਿੰਡੇ ਦੇ ਨੇੜੇ ਪਹੁੰਚਿਆ ਤਾਂ ਰਸਤੇ ਵਿਚਲਾ ਇੱਕ ਪਾਸਾ ਕੁਝ ਵੱਖਰਾ ਹੀ ਦਿਸ ਰਿਹਾ ਸੀ। ਸੜਕ ਦੇ ਕਿਨਾਰੇ ਇੱਕ ਐਸਯੂਵੀ ਗੱਡੀ ਖੜੀ ਸੀ ਜੋ ਅੰਦਰੋਂ ਆਵਾਜ਼ਾਂ ਆ ਰਹੀਆਂ ਸੀ ਤੇ ਰਾਤ ਦੇ ਸੁਨਸਾਨ 'ਚ ਇੱਕ ਨਾਰੀ ਦੀ ਚੀਕ ਜੋ ਕਿ ਬਾਰ-ਬਾਰ ਉਸ ਦੇ ਕੰਨਾਂ ਦੇ ਵਿੱਚ ਵੱਜ ਰਹੀ ਸੀ ਅਤੇ ਇਹੀ ਹੋ ਰਿਹਾ ਸੀ ਕਿ ਉਹ ਕੁੜੀ ਚੀਕਾਂ ਮਾਰ ਰਹੀ ਸੀ ਕਿ ਬਚਾਓ, ਬਚਾਓ। ਇਹ ਆਵਾਜ਼ ਸੁਣ ਕੇ ਨਿਹੰਗ ਸਿੰਘ ਦੇ ਕੰਨ ਜੋ ਕਿ ਚੌਕਸ ਹੋ ਗਏ, ਉਸੇ ਸਮੇਂ ਉਸਨੇ ਬ੍ਰੇਕ ਮਾਰ ਦਿੱਤੇ। ਸੁਰਜੀਤ ਸਿੰਘ ਨੇ ਝੱਟ ਨਾਲ ਟਰੱਕ ਸਾਈਡ ਕਰ ਦਿੱਤਾ। ਉਹਨਾਂ ਦੇ ਦਿਲ ਨੇ ਆਖਿਆ ਕਿ ਇਹ ਕੋਈ ਆਮ ਗੱਲ ਨਹੀਂ। ਜਿਵੇਂ ਹੀ ਉਹ ਗੱਡੀ ਦੇ ਕੋਲ ਪਹੁੰਚਿਆ ਤਾਂ ਦ੍ਰਿਸ਼ ਦੇਖ ਕੇ ਉਸ ਦੀ ਰੂਹ ਕੰਬ ਗਈ। ਚਾਰ ਜਵਾਨ ਮੁੰਡੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਇੱਕ ਸੋਹਣੀ ਪਰ ਡਰੀ ਹੋਈ ਕੁੜੀ ਨੂੰ ਗੱਡੀ ਦੇ ਅੰਦਰ ਖਿੱਚਣ ਦੀ ਕੋਸ਼ਿਸ਼ ਕਰ ਰਹੇ ਸਨ। ਕੁੜੀ ਦੇ ਕੱਪੜੇ ਉਲਝੇ ਹੋਏ ਸਨ, ਨਜ਼ਰਾਂ ਦੇ ਵਿੱਚ ਡਰ ਸੀ, ਪਰ ਅੰਦਰੋਂ ਉਹਦੀ ਆਤਮਾ ਹਜੇ ਵੀ ਸਦਾਕਤ ਦੇ ਲਈ ਲੜ ਰਹੀ ਸੀ। ਸੁਰਜੀਤ ਸਿੰਘ ਨੇ ਇੱਕ ਪਲ ਵੀ ਨਹੀਂ ਸੋਚਿਆ, ਉਹਦੇ ਹੱਥ 'ਚ ਕਮਰਬੱਧ ਤੋਂ ਇੱਕ ਤਲਵਾਰ ਚਮਕਦੀ ਹੋਈ ਨਿਕਲ ਪਈ। ਇੱਕ ਗਰਜਦਾਰ ਆਵਾਜ਼ ਦੇ ਨਾਲ ਉਸਨੇ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤੇ ਨਾਲ ਦੇ ਨਾਲ ਪੂਰੀ ਹਵਾ ਵੀ ਕੰਬ ਗਈ। ਗੱਡੀ ਵਿੱਚ ਮੌਜੂਦ ਉਹ ਚਾਰੇ ਮੁੰਡੇ ਜੋ ਕਿ ਅੱਜ ਤੱਕ ਹਾਸੀ ਮਜ਼ਾਕ ਕਰ ਰਹੇ ਸਨ, ਇੱਕ ਨਿਹੰਗ ਦੇ ਗੁੱਸੇ ਤੇ ਸ਼ਸਤਰ ਦੇ ਸਾਹਮਣੇ ਕੰਬ ਗਏ। ਦੋਨੋਂ ਥਾਂ ਦੀ ਥਾਂ ਉੱਥੋਂ ਹੀ ਪਲਟੇ ਤੇ ਦੋਹਾਂ ਨੇ ਹੌਲੀ-ਹੌਲੀ ਹਥਿਆਰ ਕੱਢਣ ਦੀ ਕੋਸ਼ਿਸ਼ ਵੀ ਕੀਤੀ, ਪਰ ਸੁਰਜੀਤ ਦੀਆਂ ਅੱਖਾਂ ਨੇ ਉਹਨਾਂ ਦੇ ਹੌਸਲੇ ਤੋੜ ਦਿੱਤੇ। ਕੁੜੀ ਜਦੋਂ ਗੁੰਡਿਆਂ ਤੋਂ ਬਚ ਕੇ ਸੁਰਜੀਤ ਦੇ ਕੋਲ ਆਈ ਤਾਂ ਉਹ ਰੋ ਰਹੀ ਸੀ। ਉਹਦੀ ਹਿਜਾਬ ਉਲਝੀ ਹੋਈ ਸੀ, ਸਾਹ ਉਖੜੇ ਹੋਏ ਸੀ ਅਤੇ ਉਹ ਨਿਹੰਗ ਸਿੰਘ ਨੂੰ ਕਹਿਣ ਲੱਗੀ, ਮੈਨੂੰ ਬਚਾ ਲਓ ਬਾਬਾ ਜੀ, ਇਹ ਮੈਨੂੰ ਮਾਰ ਦੇਣਗੇ। Nahing Singh ਨੇ ਚਾਦਰ ਨਾਲ ਉਸ ਨੂੰ ਢਕਿਆ ਤੇ ਠੰਡੇ ਜਲ ਦੇ ਨਾਲ ਉਸ ਦਾ ਚਿਹਰਾ ਧੋਇਆ। ਬੀਬੀ, ਹੁਣ ਤੂੰ ਇੱਕ ਗੁਰੂ ਘਰ ਦੇ ਸਿੱਖ ਦੇ ਕੋਲ ਆ ਗਈ ਹੈ, ਹੁਣ ਕੋਈ ਤੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਉਸ ਤੋਂ ਬਾਅਦ ਨਿਹੰਗ ਸਿੰਘ ਨੇ ਪੁੱਛਿਆ ਕਿ ਕੁੜੀਏ, ਤੂੰ ਆਪਣੇ ਬਾਰੇ ਦੱਸ, ਤੂੰ ਕੌਣ ਹੈ? ਕੁੜੀ ਨੇ ਆਪਣਾ ਨਾਮ ਦੱਸਿਆ ਕਿ ਬਾਬਾ ਜੀ, ਮੇਰਾ ਨਾਮ ਮਨਪ੍ਰੀਤ ਕੌਰ ਹਾਂ, ਮੈਂ ਲਾਗੇ ਪਿੰਡ ਦੀ ਰਹਿਣ ਵਾਲੀ ਹਾਂ, ਗਰੀਬ ਹਾਂ ਪਰ ਪੜ੍ਹੀ ਲਿਖੀ ਹਾਂ। ਦੱਸਣ ਲੱਗੀ ਕਿ ਜਿਹੜਾ ਸਰਪੰਚ ਹੈ ਉਸ ਦਾ ਪੁੱਤ ਮੇਰੇ ਨਾਲ ਪੜ੍ਹਦਾ ਹੁੰਦਾ ਸੀ, ਬਚਪਨ ਤੋਂ ਹੀ ਮੇਰੇ ਤੇ ਬੁਰੀ ਨਜ਼ਰ ਰੱਖਦਾ ਸੀ। ਇੱਕ ਦਿਨ ਉਹਨਾਂ ਨੇ ਮੈਨੂੰ ਨਸ਼ੇ ਦੀਆਂ ਗੋਲੀਆਂ ਦੇ ਕੇ ਮੈਨੂੰ ਸੁੰਨਸਾਨ ਜਗ੍ਹਾ ਦੇ ਉੱਪਰ ਲਿਜਾ ਕੇ ਮੇਰੇ ਨਾਲ ਜਬਰ ਜਨਾਹ ਕੀਤਾ। ਫਿਰ ਉਹਨਾਂ ਨੇ ਮੈਨੂੰ ਬਲੈਕਮੇਲ ਕਰਨਾ ਵੀ ਸ਼ੁਰੂ ਕਰ ਦਿੱਤਾ ਤੇ ਜਦ ਮੈਂ ਪੁਲਿਸ ਦੇ ਕੋਲ ਗਈ ਤੇ ਉਹਨਾਂ ਨੇ ਮੇਰਾ ਉਲਟਾ ਹੀ ਕੇਸ ਬਣਾ ਦਿੱਤਾ। ਐਸਆਈ ਦੇ ਚਾਰ ਹਵਲਦਾਰ ਉਹਨਾਂ ਦੇ ਹੀ ਆਦਮੀ ਨਿਕਲੇ ਜੋ ਰੋਜ਼-ਰੋਜ਼ ਮੇਰੇ ਨਾਲ ਜਬਰ ਜਨਾਹ ਕਰਦੇ ਸੀ। ਸੁਣ ਕੇ ਸੁਰਜੀਤ ਸਿੰਘ ਦੀ ਰਗ-ਰਗ ਦੇ ਵਿੱਚ ਗੁੱਸਾ ਦੌੜ ਗਿਆ। ਪੁਲਿਸ ਵਰਦੀ ਵਾਲੇ ਜੇ ਰਾਖੇ ਬਣ ਕੇ ਐਦਾਂ ਦੀ ਹੈਵਾਨੀ ਕਰਨ ਤਾਂ ਉਸ ਤੋਂ ਬਾਅਦ ਇਸ ਸਮਾਜ ਦਾ ਕੀ ਹੋਵੇਗਾ? ਤੇ ਉਸ ਤੋਂ ਬਾਅਦ ਨਿਹੰਗ ਸਿੰਘ ਉਸ ਬੀਬੀ ਨੂੰ ਕਹਿੰਦਾ ਕਿ ਚਲੋ ਆਪਾਂ ਪੁਲਿਸ ਸਟੇਸ਼ਨ ਚੱਲਦੇ ਹਾਂ। ਨਿਹੰਗ ਸਿੰਘ ਉਸ ਲੜਕੀ ਨੂੰ ਲੈ ਕੇ ਪੁਲਿਸ ਸਟੇਸ਼ਨ ਦੇ ਵਿੱਚ ਜਦੋਂ ਪਹੁੰਚ ਜਾਂਦਾ ਹੈ ਤਾਂ ਇਹ ਸਭ ਕੁਝ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਕਿ ਉਹੀ ਚਾਰੋਂ ਮੁੰਡੇ ਜੋ ਕਿ ਅੱਧੀ ਰਾਤ ਨੂੰ ਉਸੇ ਲੜਕੀ ਦੇ ਨਾਲ ਜਬਰ ਜਨਾਹ ਕਰ ਰਹੇ ਸੀ ਤੇ ਅੱਜ ਪੁਲਿਸ ਵਾਲੀ ਵਰਦੀ ਦੇ ਵਿੱਚ ਬੈਠੇ ਸੀ। ਨਿਹੰਗ ਸਿੰਘ ਨੂੰ ਦੇਖ ਕੇ ਉਹ ਚਾਰੋਂ ਪੁਲਿਸ ਵਾਲੇ ਥਰ-ਥਰ ਕੰਬਣ ਲੱਗੇ ਤੇ ਨਿਹੰਗ ਸਿੰਘ ਨੇ ਉਸੇ ਸਮੇਂ ਆਪਣਾ ਸ਼ਸਤਰ ਕੱਢਿਆ ਅਤੇ ਸ਼ਸਤਰ ਲਹਿਰਾਉਂਦਾ ਲਹਿਰਾਉਂਦਾ ਥਾਣੇ ਦੇ ਵੱਲ ਵਧਿਆ। ਤੇ ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਨਿਹੰਗ ਸਿੰਘ ਹੁਣ ਇਹ ਸੋਚਣ ਦੇ ਲਈ ਮਜਬੂਰ ਸੀ ਕਿ ਜਦੋਂ ਰਾਖੇ ਹੀ ਦੁਸ਼ਮਣ ਬਣ ਜਾਣ, ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤੇ ਉਸ ਤੋਂ ਬਾਅਦ ਆਪਾਂ ਕੀ ਉਮੀਦ ਲਗਾਵਾਂਗੇ ਕਿ ਆਪਣੇ ਨਾਲ ਕੁਝ ਚੰਗਾ ਹੋਵੇਗਾ। ਨਿਹੰਗ ਸਿੰਘ ਨੇ ਜਦੋਂ ਉਹਨਾਂ ਚਾਰਾਂ ਪੁਲਿਸ ਵਾਲਿਆਂ ਨੂੰ ਉੱਥੇ ਦੇਖਿਆ ਤੇ ਚਾਰੋਂ ਪੁਲਿਸ ਵਾਲੇ ਵੀ ਹੈਰਾਨ ਹੋ ਗਏ ਤੇ ਮਨਪ੍ਰੀਤ ਵੀ, ਜੋ ਕਿ ਇਹ ਸੋਚ ਰਹੀ ਸੀ ਕਿ ਅੱਜ ਆਪਾਂ ਕਿਸ ਤੋਂ ਇਨਸਾਫ ਮੰਗ ਰਹੇ ਹਾਂ, ਇਨਸਾਫ ਸਾਨੂੰ ਦੇਵੇਗਾ ਕੌਣ, ਕਿਉਂਕਿ ਇਨਸਾਫ ਦੇ ਰਾਖੇ ਤਾਂ ਆਪ ਐਸੇ ਹੀ ਦਲਦਲ ਦੇ ਵਿੱਚ ਫਸੇ ਹੋਏ ਨੇ। ਮਨਪ੍ਰੀਤ ਨੇ ਇਹ ਦੱਸਿਆ ਕਿ ਸਰਪੰਚ ਦਾ ਲੜਕਾ ਜੋ ਹੈ ਉਸਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਜਦੋਂ ਮੈਂ ਪੁਲਿਸ ਥਾਣੇ ਦੇ ਵਿੱਚ ਆਈ ਤੇ ਪੁਲਿਸ ਥਾਣਿਆਂ ਨੇ ਵੀ ਮੇਰੇ ਨਾਲ ਬਹਿਲਾ ਫੁਸਲਾ ਕੇ ਕਈ ਵਾਰ ਐਦਾਂ ਦੀਆਂ ਗੰਦੀਆਂ ਹਰਕਤਾਂ ਕੀਤੀਆਂ ਕਿ ਅਸੀਂ ਉਹਨਾਂ ਨੂੰ ਸਜ਼ਾ ਦਿਵਾਵਾਂਗੇ, ਪਰ ਅਸਲ ਦੇ ਵਿੱਚ ਜੋ ਪੁਲਿਸ ਵਾਲੇ ਸੀ ਉਹ ਸਰਪੰਚ ਦੇ ਲੜਕੇ ਦੇ ਨਾਲ ਮਿਲੇ ਹੋਏ ਸੀ ਅਤੇ ਸਰਪੰਚ ਦੇ ਲੜਕੇ ਨੇ ਮੇਰੀ ਪੋਕਟ ਦੇ ਵਿੱਚ ਇੱਕ ਨਸ਼ੇ ਦੀ ਪੁੜੀ ਪਾ ਕੇ ਮੇਰੇ ਉੱਪਰ ਝੂਠਾ ਕੇਸ ਦਰਜ ਕਰ ਦਿੱਤਾ ਸੀ ਅਤੇ ਉਸੇ ਕੇਸ ਦੇ ਸਿਲਸਿਲੇ ਜਦੋਂ ਮੈਨੂੰ ਥਾਣੇ ਆਉਣਾ ਪੈਂਦਾ ਸੀ ਤਾਂ ਪੁਲਿਸ ਵਾਲੇ ਮੇਰੇ ਨਾਲ ਜ਼ਬਰਦਸਤੀ ਕਰਦੇ ਹੁੰਦੇ ਸੀ। ਇਹ ਸਭ ਕੁਝ ਦੇਖ ਕੇ ਸੁਰਜੀਤ ਸਿੰਘ ਹੈਰਾਨ ਰਹਿ ਗਿਆ। ਸੁਰਜੀਤ ਸਿੰਘ ਨੇ ਆਪਣੇ ਜਥੇ ਨੂੰ ਲਾਇਆ ਫੋਨ। ਨੇੜਲੀ ਛਾਉਣੀ ਦੇ ਵਿੱਚੋਂ ਨਿਹੰਗ ਸਿੰਘਾਂ ਦਾ ਇੱਕ ਜਥਾ ਆਇਆ, ਉਸਨੇ ਪੁਲਿਸ ਸਟੇਸ਼ਨ ਪਹੁੰਚੇ। ਉਹੀ ਚਾਰ ਮੁੰਡੇ ਜਿਨ੍ਹਾਂ ਨੂੰ ਮਨਪ੍ਰੀਤ ਨੇ ਪਹਿਚਾਣ ਲਿਆ ਸੀ, ਹਵਲਦਾਰ ਦੀ ਵਰਦੀ ਪਾਈ ਬੈਠੇ ਸਨ। ਐਸਆਈ ਜੋ ਪੀੜਤਾ ਦੇ ਕਹਿਣ ਅਨੁਸਾਰ ਸਾਰੀ ਸਾਜ਼ਿਸ਼ ਦਾ ਮਾਸਟਰਮਾਈਂਡ ਸੀ, ਕਮਰੇ ਦੇ ਵਿੱਚ ਹੱਸ ਰਿਹਾ ਸੀ। ਪਰ ਇਸ ਵਾਰੀ ਹਾਸਾ ਠੰਡਾ ਪੈ ਗਿਆ। ਸਟੇਸ਼ਨ ਦੇ ਬਾਹਰ ਨਿਹੰਗ ਸਿੰਘਾਂ ਨੇ ਧਾਰਾ ਬਣਾਈ। ਨੀਲੀਆਂ ਚੋਲੀਆਂ, ਬਾਜੇ ਤੇ ਨੀਲ ਤਲਵਾਰਾਂ ਵਾਲਾ ਜਥਾ ਦੇਖ ਕੇ ਪੁਲਿਸ ਦੀ ਰੂਹ ਫਟਣ ਲੱਗ ਗਈ। ਸੁਰਜੀਤ ਸਿੰਘ ਨੇ ਥਾਣੇ ਵਿੱਚ ਹੀ ਸੱਚਾਈ ਦੀ ਲਾਈਵ ਰਿਕਾਰਡਿੰਗ ਸ਼ੁਰੂ ਕਰ ਦਿੱਤੀ। ਮਾਮਲਾ ਜਦ ਐਸਪੀ ਆਫਿਸ ਪਹੁੰਚਿਆ ਤਾਂ ਮੀਡੀਆ, ਲੋਕ ਤੇ ਨਿਹੰਗ ਸਿੰਘਾਂ ਦਾ ਦਬਾਅ ਬਣ ਗਿਆ। ਹਾਈ ਲੈਵਲ ਤੇ ਜਾਂਚ ਸ਼ੁਰੂ ਹੋਈ ਤੇ ਮਨਪ੍ਰੀਤ ਦੀ ਗਵਾਹੀ ਤੇ ਸੁਰਜੀਤ ਸਿੰਘ ਦੀ ਰਿਕਾਰਡਿੰਗ ਤੇ ਸਟੇਸ਼ਨ ਦੀ video ਨੇ ਸਾਰੀ ਸੱਚਾਈ ਪਾਰ ਲਾ ਦਿੱਤੀ। ਐਸਆਈ ਤੇ ਚਾਰੇ ਹਵਲਦਾਰ ਨੌਕਰੀ ਤੋਂ ਬਰਖਾਸਤ ਕੀਤੇ ਗਏ ਅਤੇ ਸਖਤ ਸਜ਼ਾ ਵੀ ਉਹਨਾਂ ਨੂੰ ਸੁਣਾਈ ਗਈ। ਜੀ ਹਾਂ, ਉਸ ਤੋਂ ਬਾਅਦ ਪਰ ਅਸਲ ਮਾਸਟਰ ਮਾਈਂਡ ਤਾਂ ਜੋ ਹਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੀ ਸੀ, ਕਿਉਂਕਿ ਜੋ ਕਿ ਸਰਪੰਚ ਦਾ ਪੁੱਤ ਜਿਸ ਦੇ ਕਹਿਣ ਤੇ ਹੀ ਸਾਰੀ ਕਾਰਵਾਈ ਹੋਣੀ ਸੀ। ਹੁਣ ਨਿਹੰਗ ਸਿੰਘਾਂ ਨੇ ਸੋਚਿਆ ਕਿ ਹੁਣ ਉਸ ਸਰਪੰਚ ਦੇ ਪੁੱਤ ਨੂੰ ਸਖਤ ਤੋਂ ਸਖਤ ਸਜ਼ਾ ਦਵਾਈਏ, ਕਿਉਂਕਿ ਇਸ ਪੁਲਿਸ ਵਾਲੇ ਜਿਨ੍ਹਾਂ ਨੇ ਜ਼ਬਰਦਸਤੀ ਕੀਤੀ, ਇਹ ਤਾਂ ਨਿਹੰਗ ਸਿੰਘਾਂ ਨੇ ਉਹਨਾਂ ਨੂੰ ਸਜ਼ਾ ਦਵਾ ਦਿੱਤੀ। ਜਦੋਂ ਪੁਲਿਸ ਸਟੇਸ਼ਨ ਵਾਲੇ ਮੁਲਜ਼ਮ ਹਿਰਾਸਤ ਵਿੱਚ ਲਏ ਗਏ ਤਾਂ ਸਿਰਫ ਇੱਕ ਮੁੱਖ ਖਿਲਾੜੀ ਬਚ ਗਿਆ, ਸਰਪੰਚ ਜਵੈਂਤ ਸਿੰਘ ਦਾ ਪੁੱਤਰ ਵਿਕਰਮ ਸਿੰਘ। ਉਹ ਪਿਓ ਦੇ ਹੌਸਲੇ ਤੇ ਪਿਛੋਕੜ ਤੇ ਹੰਕਾਰ ਕਰਦਾ ਸੀ। ਪਿੰਡ ਦੇ ਲੋਕ ਕਹਿੰਦੇ ਸਨ ਕਿ ਉਹ ਕਦੇ ਹਾਰਿਆ ਨਹੀਂ, ਕਦੇ ਪੁਲਿਸ ਦੇ ਹੱਥ ਨਹੀਂ ਆਇਆ। ਪਰ ਇਸ ਵਾਰੀ ਮਾਮਲਾ ਤਾਂ ਕੁਝ ਹੋਰ ਸੀ। ਇਸ ਵਾਰੀ ਮਾਮਲਾ ਸਿਰਫ ਗੁੰਡਾਗਰਦੀ ਦਾ ਨਹੀਂ ਸੀ, ਇਹ ਮਾਮਲਾ ਇੱਕ ਧੀ ਦੀ ਇੱਜ਼ਤ ਦਾ ਸੀ, ਜਿਸ ਨੂੰ ਇੱਕ ਨਿਹੰਗ ਸਿੰਘ ਨੇ ਗੁਰੂ ਦੀ ਰਾਖੀ ਵਾਂਗ ਬਚਾਇਆ ਸੀ। ਸੁਰਜੀਤ ਸਿੰਘ ਨੇ ਮਨਪ੍ਰੀਤ ਨੂੰ ਆਪਣੀ ਧੀ ਵਾਂਗ ਸਾਂਭਿਆ। ਜਦ ਉਹ ਤੰਦਰੁਸਤ ਹੋਈ ਤਾਂ ਬੜੇ ਹੌਸਲੇ ਨਾਲ ਆਪਣੇ ਬਿਆਨ ਦਿੱਤੇ। ਜਦੋਂ ਮੈਨੂੰ ਸਕੂਲ ਤੋਂ ਲੈ ਕੇ ਗਿਆ ਤਾਂ ਮੈਨੂੰ ਨਸ਼ਾ ਦੇ ਦਿੱਤਾ। ਜਦ ਮੈਂ ਹੋਸ਼ ਦੇ ਵਿੱਚ ਆਈ ਤੇ ਮੇਰੇ ਨਾਲ ਗੰਦੀਆਂ ਵਸਤੂਆਂ ਦੀ video ਬਣਾਈ ਗਈ। ਉਸ ਦੇ ਕੋਲ ਸਾਰੇ ਡਿਜੀਟਲ ਸਬੂਤ ਸੀ, ਚੈਟਾਂ, ਆਡੀਓ ਕਲਿੱਪ, ਈਮੇਲਾਂ, ਇਹ ਸਾਰਾ ਕੁਝ ਪਟਿਆਲਾ ਸਾਈਬਰ ਸੈੱਲ ਨੂੰ ਦਿੱਤਾ ਗਿਆ। ਪੁਖਤਾ ਤਫਤੀਸ਼ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ ਗਈ। ਉਸ ਤੋਂ ਬਾਅਦ ਮੁਕੱਦਮਾ ਪਟਿਆਲਾ ਸੈਸ਼ਨ ਕੋਰਟ ਦੇ ਵਿੱਚ ਪਹੁੰਚਿਆ ਤੇ ਪਹਿਲੀ ਪੇਸ਼ੀ ਤੇ ਹੀ ਮੀਡੀਆ ਨੇ ਸ਼ੋਰ ਮਚਾ ਦਿੱਤਾ ਕਿ ਧੀ ਦੀ ਇੱਜ਼ਤ ਵਾਸਤੇ ਨਿਹੰਗਾਂ ਨੇ ਖੋਲ੍ਹੀ ਕਾਨੂੰਨ ਦੀਆਂ ਅੱਖਾਂ। ਇਹ ਅਖਬਾਰਾਂ ਦਾ ਟਾਈਟਲ ਸੀ। ਸਰਪੰਚ ਆਪਣੇ ਪੁੱਤ ਦੇ ਲਈ ਵਕੀਲਾਂ ਦੀ ਫੌਜ ਲੈ ਆਇਆ। ਦਲੀਲਾਂ ਵਧੀਆਂ ਪਰ ਸੱਚਾਈ ਦੀ ਗੂੰਜ ਉੱਚੀ ਸੀ। ਨਿਹੰਗ ਸਿੰਘ ਸਬੂਤਾਂ ਨਾਲ ਹਰ ਪੇਸ਼ੀ ਤੇ ਮੌਜੂਦ ਰਹੇ। ਮਨਪ੍ਰੀਤ ਨੇ ਜਿੱਥੇ-ਜਿੱਥੇ ਉਸ ਦੇ ਨਾਲ ਜ਼ਬਰ ਹੋਇਆ, ਉੱਥੋਂ-ਉੱਥੋਂ ਮੈਡੀਕਲ ਰਿਪੋਰਟਾਂ ਤੇ ਗਵਾਹ ਲਿਆਏ। ਇੱਕ ਇੱਕ ਕਰਕੇ ਝੂਠ ਦੀਆਂ ਪਰਤਾਂ ਉਘੜਦੀਆਂ ਗਈਆਂ। ਕੋਰਟ ਦੇ ਵਿੱਚ ਗਿਆਰ੍ਹਵੀਂ ਪੇਸ਼ੀ ਦੇ ਦੌਰਾਨ ਇੱਕ ਜੱਜ ਨੇ ਫੈਸਲਾ ਕਿਹਾ ਕਿ ਇਹ ਕੇਵਲ ਇੱਕ ਕੁੜੀ ਦੇ ਇੱਜ਼ਤ ਦੀ ਗੱਲ ਨਹੀਂ, ਇਹ ਇੱਕ ਨੈਤਿਕ ਇਮਤਿਹਾਨ ਵੀ ਹੈ। ਜਿੱਥੇ ਲੋਕ ਖੜੇ ਹੋਏ ਨੇ, ਨਿਹੰਗ ਸਿੰਘਾਂ ਨੇ ਜੰਗ ਲੜੀ ਤੇ ਧਰਮ ਨੇ ਜਿੱਤ ਹਾਸਲ ਕੀਤੀ। ਉਸ ਤੋਂ ਬਾਅਦ ਬੜੀ ਕੋਸ਼ਿਸ਼ ਕੀਤੀ ਸਰਪੰਚ ਨੇ ਬਚਾਉਣ ਦੀ ਤੇ ਵਿਕਰਮ ਸਿੰਘ ਨੂੰ ਵੀਹ ਸਾਲ ਦੀ ਕੈਦ ਅਤੇ ਪਿਤਾ ਜਵੈਂਤ ਸਿੰਘ ਨੂੰ ਦੂਸਰੀਆਂ ਧਾਰਾਵਾਂ ਹੇਠ ਪੰਜ ਸਾਲਾਂ ਦੀ ਸਜ਼ਾ ਅਤੇ ਪਿੰਡ ਦੇ ਵਿੱਚ ਚੁਣਾਵ ਲੜਨ ਤੇ ਇਹੋ ਜਿਹਾ ਰੋਕ ਲਗਾਈ ਕਿ ਉਹਨਾਂ ਦੀਆਂ ਸਾਰੀਆਂ ਪੁਸ਼ਤਾਂ ਵੀ ਜੋ ਕਿ ਬਾਰ-ਬਾਰ ਸੋਚਣਗੀਆਂ। ਉਸ ਤੋਂ ਬਾਅਦ ਮਨਪ੍ਰੀਤ, ਜਿਸ ਨੂੰ ਕਿ ਅੱਜ ਇਨਸਾਫ ਮਿਲ ਗਿਆ ਸੀ। ਪਰ ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਤਬਦੀਲੀ ਆਉਂਦੀ ਹੈ, ਉਸ ਨੂੰ ਕਿਹੜੇ-ਕਿਹੜੇ ਹੋਰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਇਸੇ ਹੀ ਵਿਸ਼ੇ ਤੇ ਆਪਾਂ ਅੱਗੇ ਗੱਲ ਕਰਦੇ ਹਾਂ। ਕੋਰਟ ਦੇ ਬਾਹਰ ਨਿਕਲਦਿਆਂ ਹੀ ਮਨਪ੍ਰੀਤ ਦੇ ਅੱਖਾਂ 'ਚ ਹੌਸਲੇ ਦੇ ਹੰਝੂ ਸਨ। ਉਹ ਪਿਛਲੇ ਤਿੰਨ ਮਹੀਨੇ ਦੀ ਤਕਲੀਫ, ਅਪਮਾਨ ਅਤੇ ਲੜਾਈ ਨੂੰ ਇੱਕ ਪਾਸੇ ਰੱਖ ਕੇ ਨਵੀਂ ਜ਼ਿੰਦਗੀ ਵੱਲ ਪੈਰ ਪਾ ਰਹੀ ਸੀ। ਨਿਹੰਗ ਸਿੰਘ ਸੁਰਜੀਤ ਸਿੰਘ ਉਸ ਦੇ ਮੱਥੇ ਤੇ ਹੱਥ ਰੱਖਿਆ ਅਤੇ Nahing Singh ਨੇ ਕਿਹਾ ਕਿ ਬੇਟਾ, ਹੁਣ ਤੂੰ ਸਿਰਫ ਮੇਰੀ ਬੱਚੀ ਨਹੀਂ ਰਹੀ, ਬਲਕਿ ਤੂੰ ਲੜਾਕੂ ਬਣੀ ਹੈ। ਪਰ ਇਹ ਜੰਗ ਇੱਥੇ ਖਤਮ ਨਹੀਂ ਹੋਈ, ਇਹ ਤਾਂ ਤੇਰੀ ਉਡਾਨ ਦੀ ਸ਼ੁਰੂਆਤ ਹੈ। ਉਸ ਰਾਤ ਮਨਪ੍ਰੀਤ ਨੇ ਪਹਿਲੀ ਵਾਰੀ ਅਸਲ ਨੀਂਦ ਲਈ, ਬਿਨਾਂ ਡਰ, ਬਿਨਾਂ ਡੋਲਣ ਤੋਂ। ਮਨਪ੍ਰੀਤ ਜਦੋਂ ਪਿੰਡ ਦੇ ਵਿੱਚ ਆਈ ਤਾਂ ਉਸ ਨੂੰ ਬੜੇ ਹੀ ਤਾਨੇ ਮਿਹਣੇ ਸੁਣਨੇ ਪਏ। ਹਰ ਕੋਈ ਮਨਪ੍ਰੀਤ ਨੂੰ ਵੇਖ ਕੇ ਉਸ ਦੇ ਉੱਪਰ ਤੰਜ ਕੱਸਦਾ ਸੀ ਅਤੇ ਇਹੀ ਕਹਿੰਦਾ ਸੀ ਕਿ ਦੇਖ, ਇਹ ਉਹੀ ਮਨਪ੍ਰੀਤ ਹੈ ਜਿਸ ਦੇ ਨਾਲ ਪੁਲਿਸ ਵਾਲਿਆਂ ਨੇ ਇਹ ਕੀਤਾ ਸੀ, ਦੇਖੋ ਇਹ ਉਹੀ ਮਨਪ੍ਰੀਤ ਹੈ ਜਿਸ ਦੇ ਨਾਲ ਸਰਪੰਚ ਦੇ ਪੁੱਤਰ ਵਿਕਰਮ ਨੇ ਇਹ ਕੁਝ ਕੀਤਾ ਸੀ। ਪਰ ਇਹਦੇ ਵਿੱਚ ਮਨਪ੍ਰੀਤ ਘਬਰਾਈ ਨਹੀਂ। ਮਨਪ੍ਰੀਤ ਇਹ ਸੋਚਣ ਲੱਗੀ ਕਿ ਇਸ ਦੇ ਵਿੱਚ ਮੇਰਾ ਕਸੂਰ ਕੀ ਹੈ? ਜੇ ਕਿਸੇ ਨੇ ਗਲਤ ਕੀਤਾ ਤਾਂ ਉਸ ਗਲਤ ਦੀ ਸਜ਼ਾ ਉਸ ਨੂੰ ਮਿਲ ਚੁੱਕੀ ਹੈ, ਇਸ ਦੇ ਵਿੱਚ ਮੇਰਾ ਕੀ ਕਸੂਰ? ਮੇਰਾ ਤਾਂ ਕੋਈ ਦੋਸ਼ ਹੀ ਨਹੀਂ ਹੈ। ਮਨਪ੍ਰੀਤ ਨੇ ਫੈਸਲਾ ਕੀਤਾ ਕਿ ਉਹ ਆਪਣੀ ਪੜ੍ਹਾਈ ਮੁਕੰਮਲ ਕਰੇਗੀ। ਉਸਨੇ ਲਾਅ ਦੀ ਲਾਈਨ ਚੁਣੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਤੇ ਆਪਣਾ ਨਾਮ ਮਨਪ੍ਰੀਤ ਕੌਰ ਰਖਵਾਲੀ ਰਖਵਾਇਆ। ਕਲਾਸ ਜਦੋਂ ਪਹਿਲੀ ਵਾਰ ਵੜੀ ਤਾਂ ਲੋਕ ਉਸ ਨੂੰ ਅਖਬਾਰਾਂ ਵਾਲੀ ਵਿਕਟਮ ਵਜੋਂ ਪਹਿਚਾਣਦੇ ਸਨ, ਪਰ ਉਹ ਹਰ ਵਾਰੀ ਹੱਸ ਕੇ ਕਹਿੰਦੀ ਕਿ ਮੈਂ ਕਦੇ ਵੀ ਕਹਾਣੀ ਦੀ ਬੇਬਸ ਪਾਤਰ ਨਹੀਂ ਸੀ, ਮੈਂ ਤਾਂ ਕਹਾਣੀ ਦੀ ਲੇਖਿਕਾ ਰਹੀ ਹਾਂ। ਉਹ ਹੁਣ ਜਵੰਤ ਸਿੰਘ ਵਰਗਿਆਂ ਨੂੰ ਸਜ਼ਾ ਦਿਵਾਉਣ ਵਾਲੀ ਕਾਨੂੰਨੀ ਲੜਾਈਆਂ ਲੜਨ ਦੀ ਤਿਆਰੀ ਕਰ ਰਹੀ ਸੀ। ਕੋਚਿੰਗ, ਰਾਜਨੀਤਿਕ ਵਿਅਕਤਾਵਾਂ ਤੇ ਲੈਕਚਰ, ਨੈਤਿਕਤਾ ਦੀ ਪੜ੍ਹਾਈ ਅਤੇ ਰਾਤ ਦੀ ਨੀਂਦ ਛੱਡ ਕੇ ਕਿਤਾਬਾਂ ਦੀਆਂ ਸਾਂਝਾਂ, ਇਹ ਸਾਰੀਆਂ ਉਡੀਕ ਸੀ ਆਈਏਐਸ ਦੀ ਕੁਰਸੀ ਦੀ। ਸੁਰਜੀਤ ਸਿੰਘ, ਜਿਨ੍ਹਾਂ ਨੇ ਮਨਪ੍ਰੀਤ ਨੂੰ ਨਵੀਂ ਜ਼ਿੰਦਗੀ ਦਿੱਤੀ, ਉਹ ਹੁਣ ਬੁੱਢੇ ਹੋ ਚੁੱਕੇ ਸਨ। ਇੱਕ ਰਾਤ ਉਹਨਾਂ ਨੇ ਮਨਪ੍ਰੀਤ ਨੂੰ ਬਿਠਾ ਕੇ ਕਿਹਾ, ਜਿਸ ਧੀ ਵਾਸਤੇ ਮੈਂ ਦੁਨੀਆ ਦੇ ਨਾਲ ਜੰਗ ਲੜੀ, ਉਹ ਹੁਣ ਜਾਗਦੀ ਆਵਾਜ਼ ਬਣ ਚੁੱਕੀ ਹੈ। ਹੁਣ ਮੇਰੇ ਹਥਿਆਰ ਤੇਰੇ ਕਲਮ ਬਣੇਗੇ। ਇੱਕ ਮਹੀਨੇ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਸੁਰਜੀਤ ਸਿੰਘ ਨੂੰ ਸੇਵਾਦਾਰੇ ਪੰਥ ਦੇ ਖਿਤਾਬ ਦੇ ਨਾਲ ਜਦੋਂ ਸਨਮਾਨਿਤ ਕੀਤਾ ਗਿਆ ਤੇ ਮਨਪ੍ਰੀਤ ਨੇ ਜਦੋਂ ਉਧਰੋਂ ਯੂਪੀਐਸਸੀ ਦਾ ਇਮਤਿਹਾਨ ਦਿੱਤਾ ਤੇ ਜਦ ਰਿਜ਼ਲਟ ਆਇਆ ਤੇ ਪੰਜਾਬ ਦੀ ਧਰਤੀ ਤੇ ਤਾਲੀਆਂ ਵੱਜੀਆਂ ਅਤੇ ਹਰ ਇੱਕ ਦੀ ਜ਼ੁਬਾਨ ਦੇ ਉੱਪਰ ਇਹੀ ਜ਼ਿਕਰ ਸੀ ਕਿ ਮਨਪ੍ਰੀਤ ਕੌਰ ਰੈਂਕ ਤਿੰਨ, ਸੂਬਾ ਪੰਜਾਬ। ਪਿੰਡ ਦੇ ਲੋਕ ਜੋ ਕਦੇ ਉਸ ਦੇ ਖਿਲਾਫ ਗਵਾਹ ਬਣਨ ਨੂੰ ਤਿਆਰ ਸੀ, ਹੁਣ ਦਰਵਾਜ਼ਿਆਂ ਤੇ ਲਾਲ ਚੁੰਨੀਆਂ ਟੰਗ ਰਹੇ ਸਨ ਆ ਕਿ ਕਲਮ ਦੀ ਜਿੱਤ ਹੋਈ ਹੈ, ਨਿਹੱਥਿਆਂ ਦੀ ਜਿੱਤ ਹੋਈ ਹੈ। ਮਨਪ੍ਰੀਤ ਨੂੰ ਜ਼ਿਲ੍ਹੇ ਦਾ ਡੀਸੀ ਬਣਾਇਆ ਗਿਆ। ਜਿੱਥੇ ਇੱਕ ਵਾਰ ਉਸ ਦੀਆਂ ਚੀਕਾਂ ਸੁਣਨ ਵਾਲਾ ਕੋਈ ਵੀ ਨਹੀਂ ਸੀ, ਉੱਥੇ ਸਰਕਾਰੀ ਫੈਸਲੇ ਹੁਣ ਉਸੇ ਦੀ ਆਵਾਜ਼ ਚੋਂ ਨਿਕਲਦੇ ਨੇ। ਅੱਜ ਹਰ ਇੱਕ ਸਰਕਾਰੀ ਫੈਸਲਾ ਉਸੇ ਦੀ ਕਲਮ ਦੇ ਨਾਲ ਨਿਕਲਦਾ ਹੈ। ਕਦੇ ਉਸੇ ਹੀ ਮਨਪ੍ਰੀਤ ਦੇ ਨਾਲ ਪੁਲਿਸ ਵਾਲੇ ਜਬਰ ਜਨਾਹ ਕਰਦੇ ਸੀ, ਅੱਜ ਸੈਂਕੜੋਂ ਹੀ ਪੁਲਿਸ ਵਾਲੇ ਉਸ ਦੀ ਸਿਕਿਉਰਿਟੀ ਦੇ ਵਿੱਚ ਉਸ ਦੇ ਆਲੇ ਦੁਆਲੇ ਖੜੇ ਹੋਏ ਨੇ। Nahing Singh ਨੇ ਉਸ ਦੀ ਇੱਜ਼ਤ ਬਚਾਈ ਅਤੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਵਾਈ, ਪਰ ਅੱਜ ਮਨਪ੍ਰੀਤ ਕੌਰ ਇੱਕ ਐਸੇ ਮੁਕਾਮ ਦੇ ਉੱਪਰ ਪਹੁੰਚੀ ਹੈ। ਮਨਪ੍ਰੀਤ ਕੌਰ ਜੋ ਕਿ ਜ਼ਿੰਦਗੀ ਦੇ ਵਿੱਚ ਆਪਣੀ ਮਿਹਨਤ ਦੇ ਨਾਲ, ਉਸ ਦੇ ਨਾਲ ਜੋ ਕੁਝ ਵੀ ਹੋਇਆ, ਉਸਨੇ ਕਦੇ ਆਪਣੇ ਆਪ ਨੂੰ ਕਮਜ਼ੋਰ ਨਹੀਂ ਸਮਝਿਆ। ਉਸ ਦੇ ਉੱਪਰ ਜੋ ਵੀ ਜ਼ੁਲਮ ਹੋਇਆ, ਉਸ ਜ਼ੁਲਮ ਨੂੰ ਆਪਣੀ ਤਾਕਤ ਬਣਾਇਆ, ਉਸ ਨੂੰ ਕਮਜ਼ੋਰੀ ਨਹੀਂ ਬਣਾਇਆ ਅਤੇ ਜ਼ਿੰਦਗੀ ਦੇ ਵਿੱਚ ਅਗਾਂਹ ਵੱਧਦੀ ਰਹੀ, ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦੀ ਰਹੀ। ਪਰ ਅਸਲ ਦੇ ਵਿੱਚ ਤਾਂ ਜਿੱਤ ਤਾਂ ਕਲਮ ਦੀ ਹੋਈ, ਜਿੱਤ ਤਾਂ ਸੱਚਾਈ ਦੀ ਹੋਈ। ਅਤੇ ਨਿਹੰਗ ਸਿੰਘ ਸੁਰਜੀਤ ਸਿੰਘ, ਜਿਸ ਦਾ ਦੇਣਾ ਮਨਪ੍ਰੀਤ ਹਰ ਵਾਰ ਇਹੀ ਕਹਿੰਦੀ ਹੈ ਕਿ ਉਹਨਾਂ ਦਾ ਮੈਂ ਦੇਣਾ ਕਦੇ ਨਹੀਂ ਦੇ ਸਕਦੀ। ਜੇਕਰ ਨਿਹੰਗ ਸਿੰਘ ਉਸ ਦਿਨ ਨਾ ਆਉਂਦੇ ਤਾਂ ਹਜੇ ਤੱਕ ਸ਼ਾਇਦ ਮੈਂ ਉਵੇਂ ਹੀ ਜੁਰਮ ਦੇ ਵਿੱਚ ਪੀਸੀ ਜਾਂਦੀ, ਹਰ ਰੋਜ਼ ਸ਼ੋਸ਼ਣ ਦਾ ਸ਼ਿਕਾਰ ਹੁੰਦੀ। ਅਤੇ ਅੱਜ ਨਿਹੰਗ ਸਿੰਘ ਉਹਨਾਂ ਦੀ ਬਦੌਲਤ ਹੀ ਮੈਂ ਇਸ ਕੁਰਸੀ ਤੇ ਬੈਠੀ ਹਾਂ। ਕਦੇ ਮੇਰੀ ਆਵਾਜ਼ ਦਬਾਈ ਜਾਂਦੀ ਸੀ ਤੇ ਅੱਜ ਮੇਰੀ ਆਵਾਜ਼ ਦੇ ਨਾਲ ਫੈਸਲੇ ਹੁੰਦੇ ਨੇ। ਤੇ ਦੋਸਤੋ, ਇਹ ਹੈ ਕਹਾਣੀ ਮਨਪ੍ਰੀਤ ਦੀ। ਸੋ ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।